ਸੋ ਬਈ ਸਾਡੇ ਨਾਲ ਬੈਠੇ ਆ ਮੁੰਡੇ, ਇਹ ਹੈਡੋਂ ਦੇ, ਸਾਰੇ ਹੈਡੋਂ ਦੇ ਤੁਸੀਂ?
ਹਾਂਜੀ
ਹਾਂਜੀ ਹਾਂਜੀ ਬਾਈ, ਹੱਟ ਦੇ।
ਦਲੀਪ ਕੁਮਾਰ ਕਿੱਥੇ ਆ? ਦਲੀਪ ਕੁਮਾਰ ਕਹਾਂ ਸੇ ਹੋ? ਕਹਾਂ ਸੇ? ਹੈਡੋਂ ਦੇ ਹੀ ਫਸੇ? ਅੱਛਾ, ਕਿਤੇ ਐਂਦਾ ਨਹੀਂ ਹੁੰਦਾ ਵੀ ਉਰੇ ਆ ਕੇ ਫਸ ਗਿਆ? ਕੰਮ ਕਰ ਰਹੇ ਆ ਬਈ, ਫਸੇ ਆ ਕੇ ਫਸ ਗਿਆ।
ਫਸੇ ਆ ਕੇ ਫਸ ਗਏ ਜੀ।
ਦਲੀਪ ਕੁਮਾਰ ਨੇ ਵੀ ਬਹੁਤ ਕੰਮ ਕਰਿਆ, ਦੋ ਤਿੰਨ ਦਿਨ ਦੇਖਦੇ ਨੇ ਆ।
ਬਾਈ ਕਿ- ਕਿੰਨਾ ਟਾਈਮ ਹੋ ਗਿਆ ਤੁਹਾਨੂੰ ਉਰੇ ਕੰਮ ਕਰਦਿਆਂ ਨੂੰ?
ਵੀਰੇ ਸਾ- ਤਿੰਨ ਦਿਨ ਹੋ ਗਏ।
ਤਿੰਨ ਦਿਨ ਹੋ ਗਏ।
ਤਿੰਨ ਦਿਨ ਹੋ ਗਏ ਵੀਰੇ, ਹਾਂਜੀ।
ਤਿੰਨ ਦਿਨ।
ਤਿੰਨ ਦਿਨ ਹੋ ਗਏ।
ਬਾਈ ਦੇਖ ਲਓ, ਰਾਖੀ ਬੈਠੇ ਬੰਨ ਦੀ ਬਾਈ, ਥੱਕੇ ਹੋਏ ਆ ਪੂਰੇ, ਫਿਰ ਵੀ ਨੀਂਦ ਆ ਰਹੀ ਬਾਈਆਂ ਨੂੰ, ਕਹਿੰਦੇ ਸਾਨੂੰ ਨੀਂਦ ਆ ਰਹੀ ਹੈ।
ਵੀਰੇ ਸਵੇਰ ਦੇ ਆਏ ਹੋਏ ਸੀਗੇ, ਕੱਲ ਵੀ ਆਏ ਸੀ, ਸਵੇਰ ਦੇ ਆਏ ਹੋਏ ਅੱਜ।
ਹਾਂ।
ਹਾਂਜੀ ਹਾਂਜੀ।
ਸੋ ਇਹ ਮੁੰਡੇ ਵੀ ਬੜੇ ਕੰਮੇ ਆ। ਸੋ ਇਹ ਮੁੰਡੇ ਦੀ ਸਿਹਤ ਦਾ ਰਾਜ ਨਹੀਂ ਪਤਾ ਲੱਗਦਾ, ਪਤਾ ਨਹੀਂ ਕਿਆ ਚੱਕਰ ਹੈ।
ਹੂੰ।
ਇਹ ਦੋਨੋਂ ਇੱਕੋ ਉਮਰ ਦੇ ਆ।
ਇਹ ਬਾਈ ਥੈਲੇ ਤੋਲਣ ਨੂੰ ਰੱਖਿਆ ਬਾਈ, ਜਿੰਨਾ ਇਹਦਾ ਵਜਨ ਉਹਨੇ ਵਜਨ ਦਾ ਥੈਲਾ ਚੱਕ ਲੈ।
ਅੱਛਾ, ਸੋ ਬਈ ਬਹੁਤ ਮਿਹਨਤੀ ਹੈ ਇਹ ਮੁੰਡੇ। ਕਹਿੰਦੇ ਵੀ ਅੱਜ ਥੋੜਾ ਜਿਹਾ ਕਿ ਅਸੀਂ ਰਿਲੈਕਸ ਹੋਣਾ ਗੱਲਾਂ ਗੁੱਲਾਂ ਮਾਰ ਕੇ।
ਬੰਨ ਮਜ਼ਬੂਤ ਕਰਤਾ ਬਾਈਆਂ ਨੇ।
ਇਹ ਬਈ ਬਹੁਤ ਮਿਹਨਤੀ ਆ ਮੁੰਡੇ। ਸੋ ਬਹੁਤ ਮੈਂ ਕਈ ਦਿਨ ਦਾ ਦੇਖ ਰਿਹਾ ਇਹਨਾਂ ਨੂੰ। ਤੇਰਾ ਨਾਂ ਕਿਆ ੜੀ?
ਲੱਖਾਂ ਦੇ
ਹਾਂਜੀ।
ਅੰਸ਼ੂ। ਤੇਰਾ ਨਾਂ ਕਿਆ ਵੀ? ਲਵਪ੍ਰੀਤ। ਤੇਰਾ ਇਹਦੇ ਨਾਲ ਜੱਗੀ ਆ?
ਨੀ ਨਵੂ।
ਨਵੂ ਆਂਦੇ ਲੱਖਾਂ ਹੀ ਥੈਲਾ ਹੋ ਗਿਆ।
ਥੈਲਾ ਹੀ ਥੈਲਾ ਕਰਤਾ ਇਹਨਾਂ ਨੇ, ਲੱਖਾਂ ਹੀ ਥੈਲਾ ਹੋਣਾ ਜੀ। ਹਾਂ।
ਸੋ ਜਿਵੇਂ ਹੁਣ ਲੱਗਦਾ ਤੇ ਇੱਕ ਕੰਮ ਨੇੜੇ ਜਿਹਾ ਆਪਾਂ, ਕੱਲ ਦਾ ਫਿਰ ਕਿਆ ਪ੍ਰੋਗਰਾਮ ਰੱਖਣਾ ਆਪਾਂ ਨੇ? ਹੂੰ
ਕੋਈ ਨਹੀਂ ਵੀਰੇ, ਕੱਲ੍ਹ ਨੂੰ ਵੀ ਆਵਾਂਗੇ।
ਹਾਂ, ਕੱਲ ਨੂੰ ਸਵੇਰੇ ਜੁੜੋ, ਕੱਲ ਨੂੰ ਲੋੜ ਹੈ।
ਕੱਲ੍ਹ ਨੂੰ ਜ਼ਿਆਦਾ ਲੋੜ ਆ ਕਿਉਂਕਿ ਉਰੋਂ ਵੀ ਢਾਹ ਲੱਗਣ ਲੱਗ ਗਈ ਅੱਗੋਂ।
ਹਾਂ, ਜ਼ੋਰ ਮਾਰ ਕੇ ਪੂਰਾ ਫਿਰ ਬੈਠ ਕੇ ਆਪਾਂ ਫੇਰ ਅੱਜ ਮਨਾ ਗੱਲਾਂ ਮਾਰਾਂਗੇ।
ਹਾਂਜੀ ਹਾਂਜੀ।
ਜਿਵੇਂ ਆ ਸਾਰੇ ਰਿਲੈਕਸ ਹੋਏ ਬੈਠੇ ਆ।
ਹਾਂਜੀ ਹਾਂਜੀ।
ਦੇਖੋ ਇਹ ਪੰਜਾਬੀ ਹੈ, ਐਦਾਂ ਦਾ ਚੈਲੰਜ ਵੀ ਹੱਸ ਕੇ ਲੈ ਰਹੇ ਆ, ਹਾਸੀ ਮਜ਼ਾਕ ਕਰ ਰਹੇ ਆ, ਕੋਈ ਟੈਨਸ਼ਨ ਨਹੀਂ ਹੈ ਦਿਮਾਗ ਤੇ।
ਬਿਲਕੁਲ ਜੀ।
ਤੁਹਾਡਾ ਪਿੰਡ ਤਾਂ ਨੇੜੇ ਹੀ ਹੋਣਾ
ਹਾਂਜੀ ਵੀਰੇ, ਉਰੇ ਹੀ ਬਸ।
ਦਸ ਕਿਲੋਮੀਟਰ।
ਮਤਲਬ।
ਨਹੀਂ, ਅੱਠ ਨੌਂ ਕਿਲੋਮੀਟਰ ਆ ਉਰੋਂ ਬਸ ਸਿਰਫ।
ਅੱਛਾ, ਮਤਲਬ ਤੁਹਾਡੇ ਪਿੰਡ ਤਾਂ ਜਾਣਾ ਤਾਂ ਪਾਣੀ ਫਿਰ ਨਹੀਂ।
ਹਾਂਜੀ। ਪਾਣੀ ਜਾਊਗਾ ਹੀ ਜਾਣਾ।
ਸੋ ਉਹੀ ਹੈ, ਹੁਣ ਤਾਂ ਬਚਾਅ ਹੋ ਗਿਆ, ਲੱਗੇ ਹੋਏ ਆ ਸਾਰੇ ਬੰਦੇ ਉੱਧਰ, ਇੱਕ ਨਵਾਂ ਖੁੱਲ ਗਿਆ ਉਹ ਹੈ ਨਾ।
ਬਚਾਓ ਹੋ ਗਿਆ ਜੀ। ਹਾਂਜੀ।
ਸੋ ਹੋਰ ਦੱਸੋ ਕੋਈ ਤੁਹਾਨੂੰ ਕੋਈ ਸਵਾਲ ਜਵਾਬ ਹੋਵੇ ਕੋਈ ਤੁਹਾਡੇ ਦਿਮਾਗ 'ਚ?
ਵੀਰੇ ਰਾਤ ਨੂੰ ਜਿਹੜੇ ਬੰਦੇ ਬਹੁਤ ਘੱਟ ਆਉਂਦੇ ਆ।
ਠੀਕ ਹੈ, ਰਾਤ ਨੂੰ ਘੱਟ ਆਉਂਦੇ ਆ।
ਹਾਂਜੀ, ਦਿਨ 'ਚ ਤਾਂ ਬੰਦਾ ਘੱਟੋ ਘੱਟ ਵੀ ਦੋ ਤਿੰਨ ਹਜ਼ਾਰ ਬੰਦਾ ਆ ਜਾਂਦਾ ਆ।
ਹੂੰ
ਰਾਤ ਨੂੰ ਬਸ ਵੀ ਸੌ ਕੁ ਬੰਦਾ ਰਹਿ ਜਾਂਦਾ ਸਾਰਾ।
ਹਰਜਿੰਦਰ, ਰਾਤ ਨੂੰ ਕਾਹਦੇ ਆਉਂਦੇ ਬੰਦੇ
ਰਾਤ ਨੂੰ ਕਿਆ ਕਹਿ ਸਕਦੇ ਹਾਂ।
ਮੇਨ?
ਰਾਤ ਨੂੰ ਕਿਉਂਕਿ ਬੰਦੇ ਨੂੰ ਡਰ ਹੁੰਦਾ ਵੀਰੇ, ਹਨੇਰਾ ਹੈਗਾ ਜਾਂ ਦਿਖਦਾ ਹੈ
ਅੱਛਾ,
ਨਹੀਂ, ਆਪਾਂ ਜਦੋਂ ਪਹਿਲਾਂ ਆਏ ਸੀ ਉਦੋਂ ਬੰ- ਬੰਦੇ ਹੈਗੇ ਸੀ ਰਾਤ ਨੂੰ।
ਨਹੀਂ ਕੁਛ।
ਬਹੁਤ ਬੰਦੇ ਤੇ ਸਾਰੀ ਰਾਤ ਹੈ। ਅਸੀਂ ਸਾਰੀ ਅਸੀਂ ਦੋ ਤਾਂ ਰਾਤਾਂ ਲਾਤੀਆਂ ਉਰੇ,
ਅਸੀਂ ਤਿੰਨ ਤਿੰਨ ਕੁ ਦਿਨ ਪਹਿਲਾਂ ਆਏ ਸੀ, ਚਾਰ ਕੁ ਦਿਨ ਪਹਿਲਾਂ।
ਪਰ ਅੱਜ ਨਹੀਂ ਦਿਖ ਰਿਹਾ ਕੁਛ।
ਅੱਜ ਮੀਂਹ ਦੇ ਕਰਕੇ ਚਿੱਕੜ ਵੀ ਜ਼ਿਆਦਾ ਹੋ ਗਿਆ ਵੀਰੇ, ਤਿਲਕਣ ਜ਼ਿਆਦਾ ਹੋਈ ਹੋਈ ਆ।
ਉਦੋਂ ਇਹ ਦਸ ਪੰਦਰਾਂ ਫੁੱਟ ਅੱਗੇ ਦਾ
ਅੱਛਾ, ਤਿਲਕਣ ਜਾ
ਮੀਂਹ ਪਿਆ ਆ, ਉਹਦੇ ਕਰਕੇ ਤਿਲਕਣ ਬਹੁਤ ਹੋਈ ਹੋਈ ਆ।
ਆ ਕਿਨਾਰਾ ਵੀ ਦੂਰ ਤਾਂ ਉਦੋਂ ਜੀ, ਦਸ ਪੰਦਰਾਂ ਫੁੱਟ ਅੱਗੇ ਆ।
ਉਹ ਪਰੇ ਤੱਕ ਤਾਂ ਆਹ ਬੈਗ ਮੈਂ ਕਹਿੰਦਾ ਡੁੱਬ ਚੱਲਿਆ, ਦੇਖੋ ਬੈਗ ਨੂੰ,
ਹਾਂਜੀ ਹਾਂਜੀ।
ਬੈਕ
ਪਾਣੀ ਵੱਧ ਗਿਆ ਯਾਰ।
ਵੱਧ ਗਏ ਜੱਬੋ ਬੈਗ, ਜੱਬੋ
ਦੇਖਦੇ ਦੇਖਦੇ ਡੁੱਬ ਚੱਲਿਆ ਜੀ।
ਚਲੋ ਕੋਈ ਨਹੀਂ, ਜੰਬੋ ਬੈਗ ਬਾਈ, ਜਿਵੇਂ ਮਰਜ਼ੀ ਮੁੰਡੇ
ਬੈਗ।
ਇਹ ਵੀ ਬਾਈ ਹੁਣੀ ਪਤਾ ਲੱਗਿਆ ਜੰਬੋ ਬੈਗ ਦਾ ਨਾ, ਜਦ ਹੜ੍ਹ ਆਏ ਜਦੇ ਪਤਾ ਲੱਗਿਆ।
ਬੜੇ ਹੈ ਇਹਨੂੰ ਜੰਬੋ। ਅੱਛਾ, ਤੂੰ ਤੂੰ ਦੱਸ ਕਿਆ ਕਰਦਾ ਨੀ ਤੂੰ?
ਇਹ ਵੀਰੇ
ਮੈਂ ਪੜ੍ਹਦਾ ਜੀ ਗਿਆਰਵੀਂ।
ਕਿੱਥੇ?
ਜਿੱਦਾਂ ਇਹ ਇਹ ਬਾਈ ਆਇਆ ਹੋਇਆ ਹੈ, ਜਿੱਦਣ ਦਾ ਇਹ ਬੰਨ ਦੀ ਸੇਵਾ ਤੇ ਆ ਉਦਣ ਦਾ ਹੀ ਇਹ ਆਉਂਦਾ।
ਗਿਆਰਵੀਂ। ਅੱਛਾ, ਠੀਕ ਹੈ, ਫਿਰ ਤਾਂ ਤਾਂ ਪਹਿਲੀ ਵੀਡੀਓ ਦੇਖਣ ਨੂੰ ਜਿਹੜੀ ਮੈਂ ਉਰੇ ਦੀ ਪਾਈ ਤੀ, ਤਾਂ ਨਹੀਂ ਦੇਖੀ ਉਹਨੇ ਹੈਂ।
ਹਾਂਜੀ। ਇਹਨੂੰ ਹੋ ਗਏ ਮੈਂ ਕਹਿੰਦਾ ਘੱਟੋ ਘੱਟ ਨੌਂ ਦਸ ਦਿਨ ਆਉਂਦੇ ਨੂੰ ਉਰੇ।
ਅੱਛਾ,
ਹਾਂਜੀ, ਨੌ ਕੁ ਦਿਨ ਇਹਨੂੰ ਆਉਂਦੇ ਨੂੰ ਹੋ ਗਏ ਆ। ਅਸੀਂ ਤਾਂ ਤਿੰਨ ਚਾਰ ਦਿਨ ਤੋਂ ਆਉਂਦੇ ਹੋਏ ਆ, ਇਹਨੂੰ ਨੌ ਦਿਨ ਹੋ ਗਏ ਆ ਵੀਰੇ ਆਉਂਦੇ।
ਯਾਰ ਜਿਉਂਦਾ ਰਹਿ ਜਵਾਨਾ, ਜਿਉਂਦਾ ਖਿੱਚ ਕੇ ਇੱਕਣਾ ਹੀ ਰਹਿਣਾ ਜਦਣ ਤੱਕ ਪੂਰਾ ਨਹੀਂ ਹੋ ਜਾਂਦਾ ਕੰਮ।
ਹਾਂ।
ਮੈਂ ਤੁਹਾਨੂੰ ਰੋਜ਼ ਇੱਥੇ ਹੀ ਮਿਲੂੰਗਾ, ਠੀਕ ਹੈ?
ਹਾਂਜੀ ਹਾਂਜੀ, ਉਰੇ ਪਹੁੰਚਾਂਗੇ ਵੀਰੇ।
ਤੁਹਾਡੇ 'ਚ ਕੋਈ ਗੀਤ ਗੂਤ ਗਾਉਣ ਦਾ ਤਾਂ ਨਹੀਂ ਸ਼ੌਕੀਨ ਹੈਗਾ?
ਨਹੀਂ ਨਹੀਂ ਨਹੀਂ।
ਨਾ ਦੇਖ ਲਓ।
ਬਾਈ ਲੰਗਰ ਬਾਰੇ ਪਤਾ ਤੈਨੂੰ? ਲੰਗਰ ਲੱਗਿਆ ਵਾ ਉੱਧਰ, ਖਾਇਆ ਪੀਆ ਕਰ, ਖਾਇਆ ਪੀਆ ਕਰ।
ਮੁੰਡੇ ਵੀ ਕਾਇਮ ਆ। ਇਹ ਮੁੰਡਾ ਮਿਊਜ਼ਿਕ ਬਣਾਉਂਦਾ, ਮੈਂ ਤੁਹਾਨੂੰ ਪਹਿਲਾਂ ਦੱਸ ਦਵਾਂ, ਇਹਦਾ ਮਿਊਜ਼ਿਕ ਦਾ ਕੰਮ ਹੈ।
ਓਕੇ, ਠੀਕ ਹੈ।
ਅਸੀਂ ਸਾਰੇ ਦੂਰ ਦੂਰ ਤੇ ਆਏ ਪਏ ਆ। ਮੇਰਾ ਪੜ੍ਹਾਉਣ ਦਾ ਕੰਮ ਆ, ਜੇ ਕਿਸੇ ਨੇ ਅੰਗਰੇਜ਼ੀ ਸਿੱਖਣੀ ਤਾਂ ਦੱਸ ਦਿਓ, ਠੀਕ ਹੈ? ਆਹ ਮਿਊਜ਼ਿਕ ਸਿਖਾਉਂਦਾ ਜਿਹੜਾ, ਉਹ ਸੁਣਿਆ ਤੁਸੀਂ ਗੁਰੂ ਵਾਲੇ ਬਣੀ ਹੈ, ਇਹਦਾ ਬਣਾਇਆ ਪਾ ਗੀਤ ਉਹ ਉਹ ਮਿਊਜ਼ਿਕ ਸਾਰਾ ਇਹਨੇ ਕਰਿਆ ਮੁੰਡੇ ਨੇ।
ਹਾਂਜੀ ਹਾਂਜੀ।
ਸੋ ਉਰੇ ਉਰੇ ਤਾਂ ਸਾਰੇ ਸੇਵਾ ਲਈ ਬੈਠੇ ਆ ਦੂਰ ਦੂਰ ਤੇ, ਕਿਸੇ ਨੂੰ ਨਹੀਂ ਪਤਾ ਵੀ ਕੋਈ ਕੰਮ ਕਿਆ ਕਰਦਾ।
ਗੁਰੂ ਵਾਲਾ ਬਣੀ।
ਹਾਂ, ਅਸੀਂ
ਉਹ ਸਾਡੇ ਸਰਪੰਚ ਸਾਹਿਬ ਆ ਕੈਮਰੇ ਦੇ ਪਿੱਛੇ, ਸਰਪੰਚ ਮਾਜਰੀ ਦੇ।
ਅਸੀਂ ਆਪਣੀ ਪ੍ਰਮੋਸ਼ਨ ਨਹੀਂ ਕਰਦੇ, ਅਸੀਂ ਤਾਂ ਆਪ ਸੇਵਾ ਕਰਨੇ ਆ।
ਅਸੀਂ ਵੀ ਸੇਵਾ ਕਰਨਾ ਆ। ਉਹ ਸਰਪੰਚ ਸਾਹਿਬ ਵੀ ਬਹੁਤ ਹੀ ਫਿਜ਼ੀਕਲ ਵਰਕਆਊਟ ਕਰਦੇ ਨੇ ਤੇ ਕੈਮਰੇ ਦੇ ਪਿੱਛੇ ਆ। ਅੱਜ ਤੇ ਕੱਲ ਇਹਨਾਂ ਨੇ ਬਹੁਤ ਥੈਲਾ ਚੱਕਿਆ ਬਈ, ਬਹੁਤ ਥੈਲਾ ਚੱਕਿਆ।
ਹਾਂਜੀ ਹਾਂਜੀ।
ਸੋ ਵਧਾਈ ਦੇ ਪਾਤਰ ਤੁਸੀਂ ਸਾਰੇ, ਜਿਉਂਦੇ ਰਹੋ ਬਈ, ਐਦਾਂ ਹੀ ਕਾਇਮ ਰਹਿਣਾ ਹੁਣ ਅਖੀਰ ਦਿਨ ਤੱਕ, ਠੀਕ ਹੈ?
ਇੱਦਾਂ ਹੀ ਆ ਵੀਰੇ, ਇੱਦਾਂ ਹੀ ਕਾਇਮ ਆ ਵੀਰੇ ਪੂਰੇ ਐਨ।
ਚਲੋ ਹੁਣ ਆਪਾਂ ਫਤਿਹ ਬੁਲਾ ਦਈਏ ਇੱਕ।
ਤੁਸੀਂ ਕਿੰਨੇ ਥੈਲੇ ਚੱਕ ਸਕਦੇ ਤੁਸੀਂ?
ਹੈਂ, ਮੈਂ ਸੱਤ ਅੱਠ ਚੱਕ ਲੂੰਗਾ, ਪਰ ਖਾਲੀ ਹੋਣੇ ਚਾਹੀਦੇ,
ਕਿੰਨੇ ਥੈਲੇ ਚੱਕ ਸਕਦੇ ਹੋ? ਮੈਂ ਡੇਢ ਸੌ ਚੱਕ ਲਊ ਖਾਲੀ।
ਖਾਲੀ ਥੈਲਾ। ਸੋ ਬਈ ਬਹੁਤ ਵਧੀਆ ਲੱਗਿਆ ਨਾ ਮੁੰਡਿਆਂ ਨੂੰ ਮਿਲ ਕੇ, ਹੈਡੋ ਦੇ ਮੁੰਡੇ ਆ। ਚਲੋ ਵੀ ਫਿਰ ਫਤਿਹ ਬੁਲਾ ਦਿਓ ਇੱਕ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹ, that's it.
ਹੌਸਲਾ ਬੁਲੰਦ ਹੈ ਜੀ, ਆਵਾਜ਼ ਪੂਰੀ ਨਿਕਲਦੀ, ਨੀਂਦ ਆਉਂਦੀ ਭਾਵੇਂ ਇਹਨਾਂ ਨੂੰ।
ਹਾਂ,
ਹਾਂਜੀ ਹਾਂਜੀ ਵੀਰੇ, ਸਵੇਰ ਦੇ ਆਏ ਹੋਏ, ਥੱਕੇ ਹੋਏ ਆ ਪੂਰੇ ਐਨ।
ਹਾਂ ਹਾਂ।
ਲੈ ਤੁਹਾਡੀ ਇੱਛਾ ਪੂਰੀ ਕਰਤੀ। ਹੋ ਗਈ ਬਸ, ਹੋ ਗਈ ਬਸ।